ਇਹਨਾਂ ਦਿਨਾਂ ਦੇ ਵਿੱਚ ਸਿੱਖਿਆ ਨਾਲ ਸੰਬੰਧਿਤ ਕੁਝ ਅਜਿਹੇ ਮੁੱਦੇ ਅਖਬਾਰਾਂ ਦੀ ਸੁਰਖੀਆਂ ਬਣੇ ਹੋਏ ਬਣੇ ਹੋਏ ਨੇ ਤੇ ਇਹਨਾਂ ਮੁੱਦਿਆਂ ਬਾਰੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਅੱਜ ਪੰਜਾਬ ਦੇ ਸਿੱਖਿਆ ਮੰਤਰੀ ਡਾਕਟਰ ਦਲਜੀਤ Cheema ਜੀ ਸਾਡੇ ਨਾਲ ਨੇ, ਤਾਂ ਗੱਲਬਾਤ ਕਰਦੇ ਆ ਇਹਨਾਂ ਮੁੱਦਿਆਂ ਬਾਰੇ। ਤੇ ਡਾਕਟਰ ਸਾਹਿਬ, ਜਿਹੜਾ ਇੱਕ ਮੁੱਦਾ ਚੱਲ ਰਿਹਾ ਪੰਜਾਬ ਦੇ ਵਿੱਚ ਕਿ ਜਿਹੜੇ ਅਧਿਆਪਕਾਂ ਨੇ ਬਾਹਰੋਂ ਡਿਗਰੀਆਂ ਹਾਸਲ ਕੀਤੀਆਂ ਨੇ ਤੇ ਉਹਨਾਂ ਦੀ ਪ੍ਰਮੋਸ਼ਨ ਦੇ ਉੱਤੇ ਰੋਕ ਲਾਉਣ ਵਾਲੀ ਗੱਲ ਕੀਤੀ ਜਾ ਰਹੀ ਹੈ, ਜਾਂ ਜਿਹੜੇ ਕੱਚੇ ਭਰਤੀ ਕੀਤੇ ਗਏ ਨੇ ਬਾਹਰਲੀਆਂ ਡਿਗਰੀਆਂ ਦੇ ਆਧਾਰ ਤੇ, ਤੇ ਉਹਨਾਂ ਨੂੰ ਜਿਹੜਾ ਪੱਕੇ ਕਰਨ ਦੇ ਉੱਤੇ ਸਵਾਲੀਆ ਨਿਸ਼ਾਨ ਜਿਹੜਾ ਖੜਾ ਹੋਇਆ ਹੋਇਆ, ਕੀ ਲੱਗਦਾ ਤੁਹਾਨੂੰ ਜਿਹੜਾ ਇਸ ਮਸਲੇ ਬਾਰੇ?
ਦੇਖੋ, ਹਰ ਇੱਕ ਕੇਸ ਆਪਣੇ ਆਪ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦਾ ਕੇਸ ਹੈ। ਕੁਝ ਤਾਂ ਦੇਸ਼ ਦੇ ਵਿੱਚ ਯੂਨੀਵਰਸਿਟੀਆਂ ਇਹੋ ਜਿਹੀਆਂ ਹੈਗੀਆਂ ਨੇ ਜਿਨ੍ਹਾਂ ਦੀ ਯੂਜੀਸੀ ਨੇ ਆਪਣੀ ਲਿਸਟ ਦੇ ਵਿੱਚ ਪਾਇਆ ਹੋਇਆ ਕਿ ਬੋਗਸ ਯੂਨੀਵਰਸਿਟੀਆਂ। ਅਗਰ ਕੋਈ ਕੈਂਡੀਡੇਟ ਉਹਨਾਂ ਦੇ ਕੋਲੋਂ ਡਿਗਰੀ ਕਰਦਾ ਤਾਂ ਨੈਚੁਰਲੀ ਉਹਦੀ ਮਾਨਤਾ ਜਿਹੜੀ ਆ ਉਹ ਨਹੀਂ ਦਿੱਤੀ ਜਾਂਦੀ। ਉਹਦੀ ਅਗਰ ਉਹਦੇ ਆਧਾਰ 'ਤੇ ਉਹਨੇ ਸਰਵਿਸ ਵੀ ਲਈ ਹੈ ਤਾਂ ਉਹ ਡਿਸਮਿਸ ਵੀ ਹੋਏ ਆ ਪਿੱਛੇ ਬੰਦੇ। ਅਗਰ ਪ੍ਰਮੋਸ਼ਨ ਹੈ ਤਾਂ ਉਹ ਵੀ ਅਫੈਕਟ ਹੁੰਦੀ ਹੈ ਜੇ ਅਗਰ ਯੂਨੀਵਰਸਿਟੀ ਦੀ ਮਾਨਤਾ ਨਹੀਂ ਹੈਗੀ। ਦੂਜੀ ਗੱਲ ਹੈ ਕਿ ਕਈ ਯੂਨੀਵਰਸਿਟੀਆਂ ਨੇ ਕੁਝ ਸੈਂਟਰ ਖੋਲ੍ਹੇ ਹੋਏ ਆ, ਉਹਨਾਂ ਦੇ ਉਤੋਂ ਯੂਨੀਵਰਸਿਟੀ ਰੈਕੋਗਨਾਈਜ਼ਡ ਹੈ, ਲੇਕਿਨ ਦੂਜੀਆਂ ਸਟੇਟਾਂ ਦੇ ਵਿੱਚ ਸੈਂਟਰ ਖੁੱਲ੍ਹੇ ਹੋਏ ਆ, ਉਹਨਾਂ ਦਾ ਇੱਕ ਅਲੱਗ ਕੇਸ ਹੈ। ਉਹਦੇ ਵਾਸਤੇ ਅਸੀਂ ਲੀਗਲ ਰਾਏ ਜਿਹੜੀ ਹੈ ਲੈ ਰਹੇ ਹਾਂ ਕਿ ਉਹਨਾਂ ਦਾ ਕੀ ਫਾਈਨਲ ਐਡਵੋਕੇਟ ਜਨਰਲ ਤੋਂ ਕੀਤਾ ਜਾ ਸਕਦਾ। ਤੋ ਜੋ ਲੀਗਲ ਵਿਊ ਹੋਇਆ ਉਹਦੇ ਹਿਸਾਬ ਦੇ ਨਾਲ ਅਗਲੀ ਕਾਰਵਾਈ ਹੋਏਗੀ।
ਇੱਕ ਤੁਸੀਂ ਇੱਕ ਤੁਸੀਂ ਖਰੜਾ ਵੀ ਤਿਆਰ ਕੀਤਾ ਇਸ ਸੰਬੰਧ ਵਿੱਚ, ਉਹਦੇ ਵਿੱਚ ਕੀ ਤੁਸੀਂ ਵਿਚਾਰ ਦਿੱਤੇ ਨੇ?
ਨਹੀਂ, ਖਰੜਾ ਨਹੀਂ, ਇਹ ਤਾਂ ਜਿਹੜੇ ਪ੍ਰਮੋਸ਼ਨਾਂ ਦੇ ਕੇਸ ਨੇ ਜਿਨ੍ਹਾਂ ਦੀ ਇਸ ਤਰ੍ਹਾਂ ਦੀ ਡਿਗਰੀ ਦੀ ਡਿਸਪਿਊਟ ਆ, ਉਹਨਾਂ ਸਾਰਿਆਂ ਦਾ ਇੱਕ ਲੀਗਲ ਵਿਊ ਅਸੀਂ ਐਡਵੋਕੇਟ ਜਨਰਲ ਸਾਹਿਬ ਤੋਂ ਲਵਾਂਗੇ। ਜੋ ਉਹਨਾਂ ਦੀ ਯੋਗ ਰਾਏ ਹੋਏਗੀ ਉਹਦੇ ਮੁਤਾਬਕ ਅਸੀਂ ਅੱਗੋਂ ਐਕਸ਼ਨ ਲਵਾਂਗੇ।
ਇੱਕ ਸਰ, ਪਿਛਲੇ ਆਪਣੀ ਤੁਹਾਡੀ ਸਰਕਾਰ ਆਏ ਨੂੰ ਨੌ ਸਾਲ ਦੇ ਉੱਤੇ ਹੋ ਗਿਆ, ਤੇ ਜਿਹੜੀ ਆ ਇੱਕ ਮੰਗ ਸੀ ਜਿਹੜਾ ਸਿੱਖਿਆ ਦਾ ਸੁਧਾਰ ਕਰਨ ਵਾਲੀ ਮੰਗ ਸੀ, ਜਾਂ ਵੱਡੇ ਪੱਧਰ ਤੇ ਜਿਹੜੇ ਟੀਚਰਸ ਦੀ ਪੋਸਟਾਂ ਸੀ ਉਹ ਖਾਲੀ ਸੀ, ਬੱਤੀ ਹਜ਼ਾਰ ਦੇ ਕਰੀਬ ਦੱਸਦੇ ਨੇ, ਤੇ ਇਹਦੇ ਵਿੱਚੋਂ ਹਲੇ ਵੀ ਖਾਲੀ ਨੇ, ਤੇ ਇਹਦਾ ਜਿਹੜਾ ਹੈ ਕਦੋਂ ਤੱਕ ਭਰੀਆਂ ਜਾਣਗੀਆਂ ਜਾਂ ਕੀ ਤੁਸੀਂ ਸੁਧਾਰ ਹੋਊਗਾ ਇਹਦੇ ਬਾਰੇ?
ਹੁਣ ਸਾਡੀ ਬਾਰਾਂ ਹਜ਼ਾਰ ਦੀ ਭਰਤੀ ਜਿਹੜੀ ਅਧਿਆਪਕਾਂ ਦੀ, ਜਿਹ 'ਚ ਵੱਖ-ਵੱਖ ਕੈਟਾਗਰੀ ਦੇ ਅਧਿਆਪਕ ਹੈ, ਉਹਨਾਂ ਦੀ ਭਰਤੀ ਆਲਮੋਸਟ ਸਾਡੀ ਕੰਪਲੀਟ ਹੈ। ਐਸੇ ਮਹੀਨੇ ਦੇ ਅਖੀਰ ਤੱਕ ਅਸੀਂ ਉਹਨਾਂ ਨੂੰ ਆਰਡਰ ਜਿਹੜੇ ਆ ਉਹ ਦੇ ਦਿਆਂਗੇ। ਜਿਹੜੇ ਯੂਨੀਵਰਸਿਟੀ ਨੇ ਟੈਸਟ ਲੈਣੇ ਸੀ ਉਹ ਲੈ ਚੁੱਕੇ ਆ, ਰਿਜ਼ਲਟ ਉਹਨਾਂ ਦੇ ਬਣ ਚੁੱਕੇ ਆ, ਉਹਨਾਂ ਨੂੰ ਅਸੀਂ ਜਿਹੜੇ ਆ ਨਾਲ ਦੀ ਨਾਲ ਹੁਣ ਆਰਡਰ ਦੇ ਦਿਆਂਗੇ। ਕੁਛ ਪੋਸਟਾਂ ਜਿਹੜੀਆਂ ਉਹ ਪ੍ਰਮੋਸ਼ਨ ਦੇ ਵਿੱਚੋਂ ਭਰੀਆਂ ਜਾਣੀਆਂ। ਸਾਢੇ ਚਾਰ ਹਜ਼ਾਰ ਦੇ ਕਰੀਬ ਪ੍ਰਮੋਸ਼ਨਾਂ ਵੀ ਸਾਡੀਆਂ ਥੋੜ੍ਹੇ ਦਿਨਾਂ ਤੱਕ, ਹਫ਼ਤੇ ਕੁ ਦੇ ਵਿੱਚ ਵਿੱਚ ਉਹ ਵੀ ਹੋ ਜਾਣਗੀਆਂ। ਇਸ ਤੋਂ ਇਲਾਵਾ ਜਿਹੜੀਆਂ ਫਿਰ ਖਾਲੀ ਪੋਸਟਾਂ ਨੇ ਉਹ ਅਸੀਂ ਨਾਲ ਦੀ ਨਾਲ ਐਡਵਰਟਾਈਜ਼ਮੈਂਟ ਦੇ ਕੇ ਜਿਹੜੀਆਂ ਐਪਲੀਕੇਸ਼ਨ ਕਾਲ ਕਰਕੇ ਉਹ ਵੀ ਫਿਲਅਪ ਕਰ ਰਹੇ। ਸਾਨੂੰ ਪੰਜਾਬ ਦੀ ਕੈਬਨਿਟ ਨੇ ਇਸ ਗੱਲ ਦੀ ਪਹਿਲੀ ਵਾਰੀ ਪ੍ਰਵਾਨਗੀ ਦਿੱਤੀ ਹੈ ਕਿ ਹੰਡਰਡ ਪਰਸੈਂਟ ਪੋਸਟਾਂ ਅਸੀਂ ਭਰ ਸਕਦੇ ਹਾਂ।
ਚੋਣਾਂ ਚੋਣਾਂ ਤੋਂ ਪਹਿਲਾਂ
ਇਸ ਕਰਕੇ ਅਸੀਂ ਦੋ ਹਜ਼ਾਰ ਸਤਾਰਾਂ ਦੀ ਮਾਰਚ ਤੱਕ ਜਿਹੜੇ ਰਿਟਾਇਰ ਹੋਣ ਵਾਲੇ ਆ ਉਹਨਾਂ ਦੀ ਗਿਣਤੀ ਵੀ ਵਿੱਚ ਇਨਕਲੂਡ ਕਰਕੇ ਭਰ ਰਹੇ ਹਾਂ ਕਿ ਇੱਕ ਵਾਰੀ ਪਰਮਾਨੈਂਟ ਤੌਰ ਤੇ ਸਾਰੀਆਂ ਪੋਸਟਾਂ ਭਰੀਆਂ ਜਾਣ।
ਇਹ ਤਾਂ ਵੱਡੀ ਗੱਲ ਹੋਊਗੀ ਕਿ ਤੁਸੀਂ ਜੇ ਕਿਉਂਕਿ ਵੱਡੇ ਪੱਧਰ ਤੇ ਪੋਸਟਾਂ ਖਾਲੀ ਨੇ, ਜੇ ਸਾਰਿਆਂ ਨੂੰ ਭਰ ਲੈਂਦੇ ਹੋ ਤੁਸੀਂ।
ਬਿਲਕੁਲ ਡੈਫੀਨਿਟਲੀ, ਮੇਰੇ ਖਿਆਲ ਬੜੀ ਦੇਰ ਬਾਅਦ ਇਹ ਸਮਾਂ ਆਇਆ ਕਿ ਜਦੋਂ ਇਸ ਲੈਵਲ ਦੇ ਉੱਤੇ ਗੱਲ ਪਹੁੰਚੀ ਹੈ ਕਿ ਐਤਕੀਂ ਸਾਰੀਆਂ ਪੋਸਟਾਂ ਭਰੀਆਂ ਜਾਣ।
ਸਰ, ਇੱਕ ਜਿਹੜੀਆਂ ਤੁਸੀਂ ਛੇ ਹਜ਼ਾਰ ਦੇ ਕਰੀਬ ਮਾਸਟਰ ਕੈਡਰ ਦੀਆਂ ਪੋਸਟਾਂ ਕੱਢੀਆਂ ਸੀ, ਉਹਨਾਂ ਦੀ ਤੁਸੀਂ ਅਪਲਾਈ ਵੀ ਕਰਾ ਚੁੱਕੇ ਹੋ, ਪਰ ਹਾਲੇ ਤੱਕ ਉਹਨਾਂ ਟੈਸਟ ਨਹੀਂ ਲਿੱਤਾ ਗਿਆ, ਕੀ ਕਾਰਨ ਹੈ?
ਦੇਖੋ, ਕੁਝ ਕੇਸਾਂ ਦੇ ਵਿੱਚ ਕਈ ਵਾਰੀ ਕੁਝ ਕੋਰਟਸ ਦੀਆਂ ਇੰਟਰਵੈਂਸ਼ਨ ਸੀਗੀਆਂ, ਕੋਈ ਟੀ ਈ ਟੀ ਦੇ ਕੁਝ ਕੁਐਸਚਨ ਜਿਹੜੇ ਕੋਰਟ ਦੇ ਵਿੱਚ ਚੈਲੰਜ ਹੋਏ ਸੀ, ਉਹਦੇ ਕਰਕੇ ਸਾਡੀ ਕੁਝ ਪ੍ਰੋਸੈਸ ਡਿਲੇ ਹੋਈ। ਜਿਉਂ-ਜਿਉਂ ਕੋਰਟਸ ਦੇ ਫੈਸਲੇ ਆਈ ਜਾਂਦੇ ਆ, ਨਾਲ ਦੀ ਨਾਲ ਅਸੀਂ ਉਹਦੇ ਮੁਤਾਬਕ ਅਗਲਾ ਐਕਸ਼ਨ ਸ਼ੁਰੂ ਕਰਦੇ।
ਤੇ ਕੋਰਟ ਦੇ ਫੈਸਲੇ ਤਾਂ ਸਰ ਪਹਿਲਾਂ ਵੀ ਰਹੇ ਨੇ, ਹਰੇਕ ਈਟੀਟੀ ਵਾਲੀ ਜਿਹੜੀ ਤੁਸੀਂ ਭਰਤੀ ਕਰ ਰਹੇ ਹੋ ਇਹਦੇ 'ਚ ਵੀ ਰਿਟ ਨੇ ਪਹਿਲਾਂ ਵੀ ਰਹੀਆਂ ਨੇ, ਤਾਂ ਜੇ ਇਹਦਾ ਮਤਲਬ ਕੋਰਟ ਦਾ ਫੈਸਲਾ ਬਹੁਤ ਲੰਬਾ ਚਲਾ ਜਾਂਦਾ, ਕੀ ਇਹ ਫਿਰ ਇਹਨਾਂ ਪੋਸਟਾਂ ਨਹੀਂ ਭਰੀ ਜਾਣਗੀਆਂ?
ਨਹੀਂ, ਅਸੀਂ ਰਿਕੁਐਸਟ ਕੀਤੀ ਹੈ ਸਪੈਸ਼ਲ ਤੌਰ ਦੇ ਉੱਤੇ ਉਹਨਾਂ ਨੂੰ ਕਿ ਜੱਜਮੈਂਟ ਰਿਜ਼ਰਵ ਸੀ ਕਿ ਉਹਦਾ ਫੈਸਲਾ ਜਿਹੜਾ ਜਲਦੀ ਸੁਣਾਇਆ ਜਾਵੇ, ਔਰ ਅਕਸਰ ਅਦਾਲਤਾਂ ਜਦੋਂ ਰਿਕੁਐਸਟ ਕਰਦੇ ਆ ਤਾਂ ਮੰਨ ਲੈਂਦੀਆਂ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਐਜੂਕੇਸ਼ਨ ਜਿਹੜਾ ਬੱਚਿਆਂ ਨੂੰ ਅਧਿਆਪਕ ਦੀ ਲੋੜ ਆ, ਹਮੇਸ਼ਾ ਅਦਾਲਤਾਂ ਇਸ ਗੱਲ ਦਾ ਧਿਆਨ ਰੱਖਦੀਆਂ। ਹੁਣ ਵੀ ਸਾਨੂੰ ਉਮੀਦ ਹੈ ਕਿ ਛੇਤੀ ਫੈਸਲਾ ਹੋ ਜਾਵੇ।
ਸਰ, ਇੱਕ ਜਿਹੜਾ ਪ੍ਰਾਈਵੇਟ ਸਕੂਲ ਵਾਲਾ ਮਸਲਾ ਬਹੁਤ ਚੱਲ ਰਿਹਾ ਹੈ, ਪ੍ਰਾਈਵੇਟ ਸਕੂਲ ਦਿੱਲੀ ਆਮ ਆਦਮੀ ਪਾਰਟੀ ਨੇ ਵੀ ਇਸ ਇਸ਼ੂ ਨੂੰ ਚੱਕਿਆ ਹੈ, ਕਿਉਂਕਿ ਤੁਸੀਂ ਵੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਪ੍ਰਾਈਵੇਟ ਸਕੂਲਾਂ ਦੀ ਜਿਹੜੀ ਮਨਮਾਨੀ ਆ ਬਹੁਤ ਜ਼ਿਆਦਾ ਵੱਧ ਰਹੀ ਹੈ, ਫੀਸਾਂ ਦਾ ਵਾਧਾ, ਤਰ੍ਹਾਂ ਤਰ੍ਹਾਂ ਦੀਆਂ ਫੀਸਾਂ ਜਿਹੜੀਆਂ ਵੱਧ ਰਹੀਆਂ ਨੇ ਤੇ ਲੋਕ ਵੀ ਸੜਕਾਂ 'ਤੇ ਆ ਰਹੇ ਨੇ। ਕੀ ਪੰਜਾਬ ਸਰਕਾਰ ਜਾਂ ਸਿੱਖਿਆ ਵਿਭਾਗ ਇਸ ਸੰਬੰਧ ਵਿੱਚ ਕੋਈ ਨਾ ਕੋਈ ਸਿਸਟਮ ਇਹੋ ਜਿਹਾ ਬਣਾਊਗਾ ਜਾਂ ਸਖਤਾਈ ਕਰੂਗਾ ਕਿ ਉਹਨਾਂ ਦੀ ਮਨਮਾਨੀ ਰੁਕ ਸਕੇ?
ਦੇਖੋ, ਸਾਡੀ ਰੈਗੂਲੇਟਰੀ ਅਥਾਰਟੀ ਦਾ ਜਿਹੜੀ ਸਾਡੀ ਕੈਬਨਿਟ ਹੈ, ਉਹਨੇ ਇਨ ਪ੍ਰਿੰਸੀਪਲ ਸਿਧਾਂਤਕ ਤੌਰ ਦੇ ਉੱਤੇ ਪ੍ਰਵਾਨਗੀ ਦੇ ਦਿੱਤੀ। ਸਾਡਾ ਸਾਰੀ ਹੁਣ ਤਿਆਰੀ ਹੈ, ਬਹੁਤ ਥੋੜ੍ਹੇ ਦਿਨਾਂ ਦੇ ਵਿੱਚ ਅਸੀਂ ਰੈਗੂਲੇਟਰੀ ਅਥਾਰਟੀ ਪਰਮਾਨੈਂਟ ਪ੍ਰਾਈਵੇਟ ਸਕੂਲਾਂ ਨੂੰ ਰੈਗੂਲੇਟ ਕਰਨ ਵਾਸਤੇ ਬਣਾ ਦਿਆਂਗੇ। ਉਦੋਂ ਬਾਅਦ ਜਿਸ ਕਿਸੇ ਦੇ ਵੀ ਲੋਕਾਂ ਦੀ ਪੇਰੈਂਟਸ ਦੀ ਕੋਈ ਕੰਪਲੇਂਟ ਹੋਈ, ਉਹ ਡਾਇਰੈਕਟ ਉੱਥੇ ਕੰਪਲੇਂਟ ਫਾਈਲ ਕਰ ਦੇਵੇ ਔਰ ਜਿਹੜਾ ਵੀ ਕੋਈ ਗਲਤੀ ਕਰੇਗਾ ਉਹਦੇ ਤੇ ਐਕਸ਼ਨ ਜਿਹੜੀ ਹੈ ਰੈਗੂਲੇਟਰੀ ਅਥਾਰਟੀ ਵੱਲੋਂ ਲਿਆ ਜਾਏ।
ਕੀ ਹੋਊਗਾ ਜੀ ਉਹ ਰੈਗੂਲਰ ਅਥਾਰਟੀ ਦੇ ਵਿੱਚ, ਕੀ ਕਿਸ ਤਰ੍ਹਾਂ ਦੀ ਵਿਵਸਥਾ ਹੋਊਗੀ?
ਹੁਣ ਕੈਬਨਿਟ ਕੈਬਨਿਟ ਜਿਹੜੀ ਆ ਉਹ ਪਾਸ ਕਰ ਦਿੰਦੀ ਆ ਤਾਂ ਉਸ ਤੋਂ ਬਾਅਦ ਬਣਤਰ ਜਿਹੜੀ ਤੁਹਾਡੇ ਸਾਹਮਣੇ ਆ ਜਾਏਗੀ, ਲੇਕਿਨ ਬਹੁਤ ਜਲਦੀ ਅਸੀਂ ਨੈਕਸਟ ਕੈਬਨਿਟ ਦੇ ਵਿੱਚ ਇਹਦੀ ਤਿਆਰੀ ਕਰ ਲਈ।
ਇੱਕ ਸਰ, ਜਿਹੜੇ ਆਪਾਂ ਸਕੂਲਾਂ ਦੀ ਹਾਲਤ ਦੀ ਗੱਲ ਕਰਦੇ ਹਾਂ, ਹਾਲੇ ਵੀ ਜਿਹੜੇ ਸਾਡੇ ਸਰਕਾਰੀ ਸਕੂਲ ਨੇ ਉਹਨਾਂ ਦੀ ਕੋਈ ਬਹੁਤ ਹੀ ਵਧੀਆ ਹਾਲਤ ਦੇਖਣ ਨੂੰ ਮਿਲਦੀ, ਖਾਸ ਕਰਕੇ ਪਿੰਡਾਂ ਦੇ ਵਿੱਚ, ਤੇ ਜਿਹੜੇ ਲੋਕ ਨੇ ਉਹ ਵੀ ਸਰਕਾਰੀ ਸਕੂਲਾਂ ਦੀ ਥਾਂ 'ਤੇ ਜਾਂ ਪ੍ਰਾਈਵੇਟ ਸਕੂਲਾਂ 'ਚ ਹੀ ਪੜ੍ਹਾਉਣੇ ਜ਼ਿਆਦਾ ਪਸੰਦ ਕਰਦੇ ਨੇ, ਤੇ ਪ੍ਰਾਈਵੇਟ ਸਕੂਲਾਂ ਨੂੰ ਇਹ ਵੀ ਕਿਹਾ ਜਾਂਦਾ ਕਿ ਉੱਥੇ ਮਜ਼ਦੂਰਾਂ ਦੇ ਬੱਚੇ ਪੜ੍ਹਦੇ ਨੇ, ਤੇ ਅਜਿਹੀ ਹਾਲਤ ਦੇ ਵਿੱਚ ਸਰਕਾਰ ਵੱਲੋਂ ਕਿਉਂ ਨਹੀਂ ਪਿਛਲੇ ਨੌ ਸਾਲਾਂ ਦੇ ਵਿੱਚ ਕੋਈ ਠੋਸ ਪਲੈਨਿੰਗ ਬਣਾਈ ਗਈ ਕਿ ਉਹਨਾਂ ਦਾ ਜਿਹੜਾ ਪੱਧਰ ਹੋਰ ਉੱਚਾ ਚੱਕਿਆ ਜਾਵੇ ਜਾਂ ਕਿਸੇ ਤਰ੍ਹਾਂ ਜਿਹੜਾ ਆਮ ਲੋਕਾਂ ਦਾ ਵਿਸ਼ਵਾਸ ਹੈ ਜਿਹੜਾ ਸਰਕਾਰੀ ਸਕੂਲਾਂ 'ਚ ਬਣੇ?
ਦੇਖੋ, ਲਗਾਤਾਰ ਅਸੀਂ ਕੋਸ਼ਿਸ਼ ਕੀਤੀ ਹੈ, ਇਨਫਰਾਸਟ੍ਰਕਚਰ ਵੀ ਸੱਤ ਅੱਠ ਸਾਲਾਂ ਦੇ ਵਿੱਚ ਬਹੁਤ ਅੱਛਾ ਬਣਿਆ ਔਰ ਮੈਜੋਰਟੀ ਜਿਹੜੇ ਸਕੂਲ ਆ ਗਵਰਨਮੈਂਟ ਦੇ ਬਹੁਤ ਵਧੀਆ ਪਰਫਾਰਮ ਕਰ ਰਹੇ ਆ। ਸਟਾਫ ਵੀ ਜਿਹੜੀ ਹੈ ਮੈਕਸਿਮਮ ਥਾਵਾਂ ਦੇ ਉੱਤੇ ਹੁਣ ਜਿਹੜਾ ਉਹ ਠੀਕ ਭਰਤੀ ਕੀਤਾ।
ਔਰ ਪੰਜਵੀਂ ਤੇ ਅੱਠਵੀਂ ਦਾ ਐਗਜ਼ਾਮ ਨਾ ਹੋਣ ਕਰਕੇ ਲੋਕਾਂ ਨੂੰ ਬੜੀ ਭਾਰੀ ਨਿਰਾਸ਼ਾ ਸੀਗੀ। ਉਹ ਵੀ ਰੈਗੂਲਰਲੀ ਅਸੀਂ ਕਰਕੇ ਤੇ ਜਿਹੜਾ ਵਿੱਦਿਆ ਦਾ ਮਿਆਰ ਆ ਉਹਨੂੰ ਵੀ ਉੱਪਰ ਚੁੱਕਣ ਦੇ ਵਿੱਚ, ਅੱਜ ਵੀ ਤੁਸੀਂ ਐਡੀਟੋਰੀਅਲ ਪੜ੍ਹੋ ਅਜੀਤ ਅਖਬਾਰ ਦਾ, ਤੇ ਉਹ 'ਚ ਮੈਂਸ਼ਨਡ ਹੈ ਕਿ ਪ੍ਰਾਈਵੇਟ ਤੇ ਸਰਕਾਰੀ ਸਕੂਲਾਂ ਦਾ ਪ੍ਰਾਇਮਰੀ ਦਾ ਫਰਕ ਜ਼ਿਆਦਾ ਨਹੀਂ ਰਹਿ ਗਿਆ। ਜਿਹੜੀ ਏਸਰ ਦੀ ਸਟੱਡੀ ਹੈ, ਰਿਪੋਰਟ ਹੈ ਇਸ ਸਾਲ ਦੀ, ਉਹ 'ਚ ਕਲੀਅਰ ਕੱਟ ਮੈਂਸ਼ਨਡ ਹੈ ਕਿ ਕੁਆਲਿਟੀ ਦੇ ਵਿੱਚ ਬਹੁਤ ਵੱਡੀ ਤਬਦੀਲੀ ਆਈ। ਇਸ ਕਰਕੇ ਅਸੀਂ ਜਨਤਾ ਨੂੰ ਵੀ ਚਾਹੁੰਦੇ ਹਾਂ ਕਿ ਤੁਹਾਡੇ ਆਪਣੇ ਸਕੂਲ ਹੈ, ਬੈਸਟ ਇੱਥੇ ਅਵੇਲੇਬਲ ਸਟਾਫ ਹੈ। ਐਤਕੀ ਅਸੀਂ ਐਡ ਵੀ ਅਖਬਾਰਾਂ ਦੇ ਵਿੱਚ ਇਸੇ ਕਰਕੇ ਦਿੱਤੀ ਸੀ ਕਿ ਇਹਦਾ ਬੈਨੀਫਿਟ ਲੋਕਾਂ ਨੂੰ ਲੈਣਾ ਚਾਹੀਦਾ। ਜਿੰਨੇ ਬੱਚੇ ਵੱਧ ਆਉਣਗੇ, ਅਸੀਂ ਖੁਸ਼ ਹਾਂ ਇਸ ਗੱਲ 'ਚ ਕਿ ਐਡਮਿਸ਼ਨਾਂ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਕਰਾਉਣ। ਅਸੀਂ ਕੰਪੇਨ ਵੀ ਸ਼ੁਰੂ ਕੀਤਾ ਕਿ ਗਿਣਤੀ ਵਧੇ ਔਰ ਕੁਆਲਿਟੀ ਵੀ ਡੇ ਬਾਏ ਡੇ ਅੱਗੇ ਨਾਲੋਂ ਬਹੁਤ ਬੈਟਰ ਹੋਣੀ ਸ਼ੁਰੂ ਹੋਈ।
ਸਰ, ਇੱਕ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਪ੍ਰਾਇਮਰੀ ਸਕੂਲ ਆ ਰਤੋਕੇ, ਤੁਹਾਡੇ ਸ਼ਾਇਦ ਧਿਆਨ ਦੇ ਵਿੱਚ ਹੋਊਗਾ, ਤੇ ਉੱਥੋਂ ਦੀ ਮੈਂ ਖੁਦ ਉੱਤੇ ਸਟੋਰੀ ਵੀ ਕੀਤੀ ਸੀ ਕਿ ਉਹ ਸਕੂਲ ਜਿਹੜਾ ਹੈ ਟੀਚਰ ਇੰਨੇ ਡੈਡੀਕੇਟਡ ਨੇ ਕਿ ਬਾਰਾਂ ਘੰਟੇ ਜਿਹੜਾ ਉਹ ਸਕੂਲ ਲੱਗਦਾ ਹੈ, ਸਰਕਾਰੀ ਸਕੂਲ ਬਾਰਾਂ ਘੰਟੇ ਲੱਗਦਾ ਹੈ, ਤੇ ਹਰ ਤਰ੍ਹਾਂ ਦੀ ਜਿਹੜਾ ਫੈਸਿਲਿਟੀ ਪਿੰਡ ਦੇ ਲੋਕਾਂ ਵੱਲੋਂ ਦਿੱਤੀ ਜਾ ਰਹੀ ਹੈ। ਤੇ ਕਿਉਂ ਨਹੀਂ ਸਰਕਾਰ ਵੱਲੋਂ ਜਾਂ ਆਪਣੇ ਵਿਭਾਗ ਵੱਲੋਂ ਕੋਈ ਇਹੋ ਜਿਹਾ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ, ਕਿਉਂਕਿ ਹਾਲੇ ਤੱਕ ਉਹਨਾਂ ਨੂੰ ਕਿਸੇ ਨੇ ਸਨਮਾਨਿਤ ਨਹੀਂ ਕੀਤਾ ਜਾਂ ਕਿਸੇ ਇੱਕ ਮਾਡਲ ਦੇ ਤੌਰ ਤੇ ਪੇਸ਼ ਨਹੀਂ ਕੀਤਾ, ਜਦ ਕਿ ਦੋ ਹਜ਼ਾਰ ਦੋ ਤੋਂ ਜਿਹੜਾ ਹੈ ਉਹ ਲਗਾਤਾਰ ਜਿਹੜਾ ਅੱਛੇ ਰਿਜ਼ਲਟ ਆ ਰਹੇ ਨੇ ਸਕੂਲ ਦੇ ਵਿੱਚ, ਬਹੁਤ ਜਿਹੜਾ ਵਧੀਆ ਐਜੂਕੇਸ਼ਨ ਦੇ ਰਹੇ ਨੇ।
ਜਿੰਨੇ ਵੀ ਅੱਛੇ ਸਕੂਲ ਆ ਇਸ ਤਰ੍ਹਾਂ ਦੇ, ਰਤੋਕੇ ਵੀ ਹੈ, ਫਾਜ਼ਿਲਕਾ ਦੇ ਵਿੱਚ ਦੋਨਾ ਨਾਨਕਾ, ਨਵਾਂ ਸਲੀਮ ਸ਼ਾਹ, ਇਹਦੇ ਤਰ੍ਹਾਂ ਮਾਨਸਾ ਦੇ ਵਿੱਚ ਰੱਲੀ ਪਿੰਡ ਦੇ ਵਿੱਚ, ਇੱਧਰ ਅੰਮ੍ਰਿਤਸਰ ਦੇ ਵਿੱਚ ਕੋਈ ਸਕੂਲ ਹੈਗੇ ਆ ਜਿੱਥੇ ਟੀਚਰਸ ਨੇ ਬਹੁਤ ਮਿਹਨਤ ਕਰਕੇ ਬਹੁਤ ਅੱਛੇ ਸਕੂਲ ਬਣਾਏ। ਫਿਰੋਜ਼ਪੁਰ ਦੇ ਵਿੱਚ ਵੀ ਮੈਂ ਆਪ ਵਿਜ਼ਿਟ ਕੀਤੇ ਆ, ਬੜੇ ਅੱਛੇ ਅੱਛੇ ਸਕੂਲ ਜਿਹੜੇ ਆ ਅਧਿਆਪਕਾਂ ਨੇ ਮਿਹਨਤ ਕਰਕੇ ਆਪ ਕਾਇਮ ਕੀਤੇ, ਜਿੱਥੇ ਐਜੂਕੇਸ਼ਨ ਦਾ ਸਟੈਂਡਰਡ ਵੀ, ਸਕੂਲ ਦਾ ਕੈਂਪਸ ਵੀ, ਬਾਕੀ ਸਹੂਲਤਾਂ ਵੀ ਉਹਨਾਂ ਨੇ ਗੌਰਮੈਂਟ ਦੀ ਮਦਦ ਲੈ ਕੇ ਵੀ, ਲੋਕਾਂ ਦੀ ਮਦਦ ਲੈ ਕੇ ਵੀ, ਆਪਣੇ ਕੋਲੋਂ ਵੀ ਕੰਟਰੀਬਿਊਟ ਕਰਕੇ ਤੇ ਬੜੇ ਅੱਛੇ ਕੰਮ ਕੀਤੇ। ਔਰ ਸਮੇਂ-ਸਮੇਂ 'ਤੇ ਇਹਨਾਂ ਨੂੰ ਅਵਾਰਡ ਜਿਹੜੇ ਆ ਡਿਪਾਰਟਮੈਂਟ ਦਿੰਦਾ ਰਹਿੰਦਾ। ਜਦੋਂ ਟੀਚਰ ਦਾ ਸਾਡਾ ਸਤੰਬਰ ਦੇ ਵਿੱਚ ਅਵਾਰਡ ਦਿੱਤਾ ਜਾਂਦਾ, ਉਹਦੇ 'ਚ ਅਸੀਂ ਇਸ ਗੱਲ ਦੇ ਸਪੈਸ਼ਲ ਇਹਨਾਂ ਨੂੰ ਨੰਬਰ ਦਿੰਦੇ ਹਾਂ ਜਿਹੜੇ ਅੱਛਾ ਪਰਫਾਰਮ ਕਰਦੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਜਿਹੜੀ ਹੈਗੀ ਆ ਅਚੀਵਮੈਂਟ ਅਵਾਰਡ ਵੀ, ਲਾਈਫ ਟਾਈਮ ਅਚੀਵਮੈਂਟ ਅਵਾਰਡ ਵੀ ਜਿਹੜਾ ਉਹ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦਾ ਮਕਸਦ ਵੀ ਇਹੀ ਹੈ ਕਿ ਜਿਹੜਾ ਟੀਚਰ ਸਾਰੀ ਜ਼ਿੰਦਗੀ ਅੱਛੀ ਮਿਹਨਤ ਕਰਦਾ ਉਹਨੂੰ ਵਧੀਆ ਸਨਮਾਨ ਸਰਕਾਰ ਵੱਲੋਂ ਦਿੱਤਾ ਜਾਵੇ।
ਇਹ ਸੀ ਆਪਣੇ ਸਿੱਖਿਆ ਮੰਤਰੀ ਡਾਕਟਰ ਦਲਜੀਤ ਸਿੰਘ Cheema ਜੀ, ਜਿਨ੍ਹਾਂ ਨੇ ਸਾਫ਼ ਸਪਸ਼ਟ ਕਿਹਾ ਹੈ ਕਿ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਤੋਂ ਪਹਿਲਾਂ ਜਿੰਨੀਆਂ ਵੀ ਅਸਾਮੀਆਂ ਨੇ ਅਧਿਆਪਕਾਂ ਦੀਆਂ ਜਾਂ ਹੋਰ ਸਿੱਖਿਆ ਵਿਭਾਗ ਨਾਲ ਸੰਬੰਧਿਤ, ਸਾਰੀਆਂ ਜਿਹੜੀਆਂ ਭਰ ਲਈਆਂ ਜਾਣਗੀਆਂ, ਤੇ ਮੇਰੇ ਖਿਆਲ ਇੱਕ ਬਹੁਤ ਵੱਡੀ ਖਬਰ ਹੋਊਗੀ ਬੇਰੁਜ਼ਗਾਰ ਅਧਿਆਪਕਾਂ ਦੇ ਲਈ। Sukhwinder Singh, A B P Sanjha, Chandigarh.